ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਚੱਲੀ ਹਾਂ ਜੀ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ, ਲੁਧਿਆਣੇ, ਕਰੀਮਪੁਰਾ। ਤੇ ਆਜੋ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰੂ ਘਰ ਦੇ, ਤੇ ਆਪਾਂ ਸਾਰੇ ਜਣੇ ਗੁਰੂ ਘਰ ਦੇ ਦਰਸ਼ਨ ਕਰਾਂਗੇ। ਮੈਂ ਲੱਗੀ ਹਾਂ ਤਿਆਰ ਹੋਣ ਜੀ। ਸੂਟ ਪਾ ਲਿਆ ਮੈਂ, ਸਿਰ ਵਾਹ ਲਿਆ ਤੇ ਮੈਂ ਘਰੋਂ ਨਿਕਲਣ ਲੱਗੀ ਹਾਂ, ਜਾਣ ਲੱਗੀ ਹਾਂ ਘਰੋਂ ਗੁਰੂ ਘਰ। ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਗੁਰਪੂਰਬ ਦੀਆਂ। ਪਰਮਾਤਮਾ ਮੇਰੀ ਯੂਟਿਊਬ ਫੈਮਿਲੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ ਜੀ। ਆਹ ਲਓ ਜੀ, ਮੈਂ ਹੋ ਚੁੱਕੀ ਹਾਂ ਤਿਆਰ। ਸ਼ੀਸ਼ਾ ਸਾਹਮਣੇ ਆ, ਥੋੜ੍ਹਾ ਸ਼ੀਸ਼ੇ ਵਿੱਚ ਵੀ ਦੇਖ ਕੇ ਜਾਣਾ ਹੁੰਦਾ ਨਾ। ਤੇ ਹੁਣ ਆਪਾਂ ਚੱਲਦੇ ਹਾਂ। ਆਪਾਂ ਲੈ ਲਈ ਸਿਰ ਤੇ ਚੁੰਨੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਗੁਰੂ ਭਲਾ ਕਰੇ ਸਾਰਿਆਂ ਦਾ, ਮੇਰੀ ਯੂਟਿਊਬ ਫੈਮਿਲੀ ਦਾ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ ਕੁਛ, ਬਾਜ਼ਾਰ ਵੀ ਦਿਖਾਵਾਂਗੇ ਵਿੱਚ, ਗੁਰੂ ਘਰ ਦੇ ਦਰਸ਼ਨ ਵੀ ਕਰਾਂਗੇ ਆਪਾਂ। ਬਾਕੀ ਹੋ ਸਕੇ ਤਾਂ ਤੁਹਾਨੂੰ ਥੋੜ੍ਹਾ ਬੜਾ ਬਾਜ਼ਾਰ 'ਚ ਦਿਖਾਵਾਂਗੇ। ਸਰਦੀ ਆ ਚੁੱਕੀ ਆ ਵੀ ਕਿੰਨਾ ਕੁ ਸਮਾਨ ਸਸਤਾ ਏ, ਕੀ ਕੁਛ ਹੈ ਬਾਜ਼ਾਰ ਦੇ ਵਿੱਚ। ਅੱਜ ਆਪਾਂ ਕਰੀਮਪੁਰਾ ਦਿਖਾਵਾਂਗੇ ਤੁਹਾਨੂੰ। ਚਲੋ ਚੱਲੀਏ ਜੀ। ਆ ਪਹੁੰਚ ਚੁੱਕੇ ਆਪਾਂ ਜੀ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਚੁੱਕੇ ਆਪਾਂ ਗੁਰਦੁਆਰੇ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ। ਵਾਹਿਗੁਰੂ ਜੀ, ਪਹੁੰਚ ਚੁੱਕੇ ਹਾਂ। ਬਹੁਤ ਸਜਾਇਆ ਹੋਇਆ, ਬੜੀ ਸਜਾਵਟ ਆ, ਵਾਹ ਵਾਹ, ਮਨ ਖੁਸ਼ ਹੋ ਗਿਆ ਗੁਰੂ ਘਰ ਆ ਕੇ, ਦਰਸ਼ਨ ਕਰਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਫੁੱਲਾਂ ਨਾਲ ਸਜਾਇਆ ਹੋਇਆ ਹੈ ਨਾ, ਐਂ ਲੱਗਦਾ ਜਿਵੇਂ ਸਵਰਗ ਵਿੱਚ ਆ ਚੁੱਕੇ ਹਾਂ ਆਪਾਂ। ਸਾਰੇ ਦੁੱਖ ਭੁੱਲ ਜਾਂਦਾ ਇਨਸਾਨ ਇੱਥੇ ਆ ਕੇ। ਸਹੀ ਗੱਲ ਆ, ਗੁਰਦੁਆਰੇ ਆਉਣਾ ਚਾਹੀਦਾ। ਆਪਣੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਆਇਆ ਕਰੋ, ਗੁਰੂ ਘਰ ਦੇ ਦਰਸ਼ਨ ਕਰਵਾਓ ਤੇ ਜ਼ਰੂਰ ਲੈ ਕੇ ਆਇਆ ਕਰੋ ਆਪਣੀ ਫੈਮਿਲੀ ਨੂੰ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ। ਤੇ ਹੁਣ ਆਪਾਂ ਜੋੜੇ ਉੱਥੇ ਜਮ੍ਹਾਂ ਕਰਵਾਵਾਂਗੇ ਅੱਗੇ, ਠੀਕ ਆ ਜੀ।
ਜਮ੍ਹਾਂ ਕਰਾ ਕੇ ਆਪਾਂ ਹੁਣ ਗੁਰੂ ਘਰ ਚੱਲੇ ਆਂ, ਅੰਦਰ ਐਂਟਰੀ ਹੋਣ ਲੱਗੀ ਹੈ ਸਾਡੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਾਂ ਹੁਣ ਗੁਰੂ ਘਰ ਅੰਦਰ ਜਾਵਾਂਗੇ, ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੁਸੀਂ ਵੀ ਦਰਸ਼ਨ ਕਰਿਓ ਗੁਰੂ ਘਰ ਦੇ, ਬਹੁਤ ਸੋਹਣਾ ਸਕੂਨ ਮਿਲਦਾ ਗੁਰੂ ਘਰ ਆ ਕੇ। ਬਹੁਤ ਪਿਆਰਾ ਸਤਸੰਗ ਵੀ ਲੱਗਿਆ ਹੋਇਆ ਅੰਦਰ, ਚੱਲਦਾ ਪਿਆ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹੁਕਮਨਾਮਾ ਪੜ੍ਹੋ ਤੁਸੀਂ ਵੀ, ਬਹੁਤ ਪਿਆਰਾ ਹੁਕਮਨਾਮਾ ਹੈ ਜੀ। ਇੱਥੇ ਅਸੀਂ ਹੁਕਮਨਾਮਾ ਪੜ੍ਹਿਆ ਤੇ ਫਿਰ ਆਪਾਂ ਅੰਦਰ ਜਾਵਾਂਗੇ, ਗੁਰੂ ਘਰ ਦਰਸ਼ਨ ਕਰਾਂਗੇ ਜੀ। ਤੁਸੀਂ ਵੀ ਪੜ੍ਹੋ ਹੁਕਮਨਾਮਾ ਜੀ। ਵਾਹਿਗੁਰੂ ਸਭ ਦਾ ਭਲਾ ਕਰੇ। ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਗਲਾ ਸਾਲ ਵੀ ਸ਼ੁਭ ਆਵੇ ਆਪਣੇ ਪਰ। ਇਸ ਤਰ੍ਹਾਂ ਹੀ ਆਪਾਂ ਦਰਸ਼ਨ ਕਰੀਏ ਤੇ ਫਿਰ ਤੁਹਾਨੂੰ ਵੀ ਦਰਸ਼ਨ ਕਰਵਾਈਏ, ਠੀਕ ਆ ਜੀ। ਦਰਸ਼ਨ ਕਰੇ ਗੁਰੂ ਮਹਾਰਾਜ ਜੀ ਦੇ, ਸਰੂਪ ਪਏ ਨੇ, ਮਨ ਖੁਸ਼ ਹੋ ਜਾਂਦਾ ਦੇਖ ਕੇ। ਬਹੁਤ ਜ਼ਿਆਦਾ ਸਰੂਪ ਨੇ। ਦੇਖੋ ਜੀ, ਦਰਸ਼ਨ ਕਰੇ ਗੁਰੂ ਘਰ ਦੇ, ਸਕੂਨ ਮਿਲ ਗਿਆ ਮਨ ਨੂੰ। ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ, ਜੋ ਵੀ ਸੁੱਖ ਸੁੱਖੋ। ਮੱਥਾ ਟੇਕ ਕੇ ਆਪਾਂ ਅੱਗੇ ਚੱਲੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ। ਵਾਹਿਗੁਰੂ, ਵਾਹਿਗੁਰੂ, ਸਭ ਦਾ ਭਲਾ ਕਰਿਓ ਜੀ। ਵਾਹਿਗੁਰੂ ਚੜ੍ਹਦੀਆਂ ਕਲਾ ਵਿੱਚ ਰੱਖਿਓ ਜੀ ਸੱਚੇ ਪਾਤਸ਼ਾਹ ਵਾਹਿਗੁਰੂ। ਇਹ ਤੋਂ ਵੱਡੀ ਕੋਈ ਚੀਜ਼ ਨਹੀਂ ਜੀ, ਪਰਮਾਤਮਾ ਤੋਂ, ਸੱਚੇ ਪਾਤਸ਼ਾਹ ਤੋਂ।
ਵਾਹਿਗੁਰੂ, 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 ਵਾਹਿਗੁਰੂ। ਦਰਸ਼ਨ ਬਹੁਤ ਸੋਹਣੇ ਹੋਏ ਨੇ, ਮਨ ਨੂੰ ਸਕੂਨ ਮਿਲ ਗਿਆ। ਵਾਹਿਗੁਰੂ। ਸੇਵਾ ਪਾਈ ਜਿੰਨੀ ਕੁ ਪਾ ਸਕਦੇ ਹਾਂ ਆਪਾਂ, ਪਾ ਸਕਦੇ ਹਾਂ ਕੀਰਤਨ। ਉਸ ਤੋਂ ਬਾਅਦ ਚੂਲਾ ਸਾਹਿਬ ਛਕਿਆ ਅਸੀਂ, ਮੱਥਾ ਟੇਕ ਕੇ ਬਾਹਰ ਆ ਗਏ। ਕੀਰਤਨ ਸੁਣ ਕੇ ਇੱਥੇ ਚੂਲਾ ਸਾਹਿਬ ਆ, ਤੇ ਚੂਲਾ ਛਕਣਾ ਪੈਂਦਾ, ਹੱਥ ਨਹੀਂ ਆਪਾਂ ਧੋ ਸਕਦੇ, ਮਨਾਹੀ ਆ, ਸਿਰਫ ਆਪਾਂ ਨੇ ਇੱਥੇ ਚੂਲਾ ਛਕਣਾ ਹੁੰਦਾ। ਤਨ ਮਨ ਨੂੰ ਸਕੂਨ ਮਿਲ ਜਾਂਦਾ। ਹੁਣ ਆਏ ਨੇ ਬਾਹਰ ਤੇ ਇੱਥੇ ਨਾਲ ਹੀ ਟ੍ਰੇਨਾਂ ਨੇ ਲੰਘਦੀਆਂ ਨੇ, ਬਿਲਕੁਲ ਹੀ ਫਾਟਕ ਲੱਗਿਆ ਹੋਇਆ, ਪਹਿਰੇਦਾਰ ਵੀ ਇੱਥੇ ਖੜ੍ਹਾ ਹੁੰਦਾ। ਗੁਰੂ ਘਰ ਦੇ ਵਿੱਚ ਹੀ ਆ ਜੀ ਟ੍ਰੇਨਾਂ ਬਣੀਆਂ, ਇੱਕ ਫਾਟਕ ਲੱਗਾ, ਛੋਟਾ ਜਿਹਾ ਗੇਟ ਲੱਗਿਆ ਵੀ ਬੱਚਾ ਕੋਈ ਐਂਟਰੀ ਨਾ ਕਰ ਜਾਵੇ, ਕੋਈ ਨੀਚੇ ਨਾ ਆ ਜਾਵੇ। ਆਹ ਦੇਖੋ, ਵਿੱਚੇ ਵੀ ਲੋਕ ਲੰਘ ਕੇ ਆ ਰਹੇ ਨੇ ਜੀ। ਆਹ ਲਓ ਜੀ, ਵਿੱਚ ਲੋਕ ਤੁਰੇ ਵੀ ਆ ਰਹੇ ਨੇ, ਡਰ ਵੀ ਲੱਗਦਾ ਪਿਆ। ਤੁਹਾਨੂੰ ਦਿਖਾਉਂਦੇ ਹਾਂ, ਬਿਲਕੁਲ ਹੀ ਵਿੱਚ ਆ, ਗੁਰੂ ਘਰ ਦੇ ਨਾਲ ਸਾਈਡ ਤੇ ਆ ਦੇ। ਇਹ ਆਮ ਰਸਤਾ ਨਹੀਂ ਹੈ, ਲਿਖਿਆ ਹੋਇਆ ਦੁਖਨਿਵਾਰਨ ਸਾਹਿਬ ਗੁਰਦੁਆਰਾ ਲੁਧਿਆਣਾ। ਅੱਗੇ ਜਾ ਕੇ ਸਟੇਸ਼ਨ ਆ ਘੰਟਾ ਘਰ ਦਾ। ਤੇ ਅਸੀਂ ਵੀ ਥੋੜ੍ਹਾ ਜਿਹਾ ਦੇਖ ਲਿਆ, ਮੈਂ ਕਿਹਾ ਚਲੋ ਦੇਖ ਲੈਂਦੇ ਹਾਂ। ਕਿ ਛੋਟੀ ਮੇਰੀ ਦੋਹਤੀ ਸੀ, ਕਹਿੰਦੀ ਨਾਨੀ ਮੰਮਾ ਦੇਖ ਲਓ, ਗੱਡੀ ਵੀ ਆ ਰਹੀ ਆ, ਦੇਖੋ। ਹੁਣ ਅਸੀਂ ਪਰੇ ਖੜ੍ਹੇ ਆ, ਥੋੜ੍ਹਾ ਜਿਹਾ ਤੁਹਾਨੂੰ ਵਿੱਚ ਇਹ ਵੀ ਸੀਨ ਦਿਖਾ ਦਿੰਦੇ ਆ ਵੀ ਗੁਰੂ ਘਰ ਦੇ ਵਿੱਚ ਹੀ ਆ। ਇਹ ਤਾਂ ਸ਼ਾਇਦ ਗੱਡੀ ਬਹੁਤ ਹੌਲੀ ਆ ਰਹੀ ਆ, ਸਵਾਰੀ ਗੱਡੀ ਨਹੀਂ ਹੈਗੀ ਇਹ, ਮੈਨੂੰ ਲੱਗਦਾ ਦੂਸਰੀ ਆ। ਹਾਂਜੀ, ਫਿਰ ਅਸੀਂ ਇਹ ਵੀ ਦੇਖਿਆ, ਕਾਫੀ ਲਾਈਨਾਂ ਬਣੀਆਂ, ਪਰ ਅਸੀਂ ਬਹੁਤ ਦੂਰ ਖੜ੍ਹੇ ਸੀ। ਸੇਵਾਦਾਰ ਕਹਿੰਦੇ ਦੂਰ ਤੇ ਖੜ੍ਹ ਕੇ ਤੁਸੀਂ ਮਤਲਬ ਕਿ ਵੀ ਜੋ ਵੀ ਵੀਡੀਓ 'ਚ ਕੁਛ ਬਣਾਉਣਾ ਭਾਈ ਬਣਾ ਲਓ। ਤੇ ਬਿਲਕੁਲ ਹੀ ਨਾਲ ਆ ਫਾਟਕ ਦੇ, ਬਸ ਆਹ ਦੇਖੋ ਇੰਨਾ ਕੁ ਹੀ ਫਾਸਲਾ ਪੈਂਦਾ ਹੈ, ਬਿਲਕੁਲ ਹੀ। ਆਹ ਦੇਖੋ ਸੰਗਤ ਉੱਧਰੋਂ ਵੀ ਕਈ ਵਾਰ ਇੱਧਰ ਕ੍ਰਾਸ ਕਰਕੇ ਗੁਰਦੁਆਰੇ 'ਚ ਆਉਂਦੀ, ਪਰ ਇਹ ਘਰ ਬਣੇ ਹੋਏ ਨੇ ਜੀ। ਵਾਹਿਗੁਰੂ ਜੀ। ਆਪਾਂ ਚੱਲੇ ਹੁਣ ਲੰਗਰ ਹਾਲ, ਹੁਣ ਆਪਾਂ ਲੰਗਰ ਛਕਾਂਗੇ। ਵਾਹਿਗੁਰੂ ਜੀ। ਲੰਗਰ ਛਕ ਲਿਆ ਜੀ ਆਪਾਂ ਨੇ। ਛਕਦੇ ਵੀ ਪਏ ਆ, ਮੈਂ ਤਾਂ ਛਕ ਚੁੱਕੀ ਹਾਂ, ਛੋਟੀ ਜਿਹੀ ਬੇਟੀ ਛਕਦੀ ਪਈ ਹੈ। ਛਕ ਕੇ ਆਪਾਂ ਬਾਹਰ ਆ ਚੁੱਕੇ ਹਾਂ। ਹੁਣ ਲੰਗਰ ਛਕ ਕੇ ਆਪਾਂ ਜੋੜੇ ਲਵਾਂਗੇ ਜੋੜਾ ਘਰ ਤੋਂ। ਬਹੁਤ ਸੋਹਣੇ ਦਰਸ਼ਨ ਹੋਏ, ਪ੍ਰਮਾਤਮਾ ਇਸ ਤਰ੍ਹਾਂ ਹੀ ਕਰਾਵੇ ਦਰਸ਼ਨ। ਬਾਹਰ ਵੀ ਲੰਗਰ ਲੱਗਿਆ ਹੈ ਪੂਰੀਆਂ ਦਾ, ਬਿਲਕੁਲ ਜਦੋਂ ਐਂਟਰੀ ਕਰਦੇ ਹਾਂ ਆਪਾਂ, ਬਾਹਰ ਵੀ ਲੱਗਿਆ ਹੋਇਆ ਲੰਗਰ।
ਵਾਹਿਗੁਰੂ ਜੀ। ਤੇ ਅਸੀਂ ਅੰਦਰੋਂ ਲੰਗਰ ਛਕਿਆ ਸੀ ਪ੍ਰਸ਼ਾਦਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਕਰੀਮਪੁਰਾ ਦਿਖਾਉਂਦੇ ਹਾਂ। ਬਹੁਤ ਲੋਕ ਪਿੰਡੋਂ ਆਉਂਦੇ ਨੇ, ਚੀਜ਼ਾਂ ਸਸਤੀਆਂ ਬਹੁਤ ਆ, ਖੰਡ ਹੋ ਗਈ ਜਿਵੇਂ ਇੱਦਾਂ ਬਹੁਤ ਨਾ, ਵਿੱਚ ਹੀ ਆ ਗੁਰਦੁਆਰੇ ਦੇ ਵੀ ਬਾਜ਼ਾਰ, ਬਿਲਕੁਲ ਹੀ ਵਿੱਚ, ਬਿਲਕੁਲ ਹੀ ਵਿੱਚ ਆ ਜੀ ਬਾਜ਼ਾਰ। ਵੜਦੇ ਸਾਰ ਸੰਗਤ ਬਹੁਤ ਆਈ ਹੈ ਕਿ ਗੁਰਪੁਰਬ ਅੱਜ। ਵਾਹਿਗੁਰੂ ਜੀ ਵਾਹਿਗੁਰੂ। ਅਸੀਂ ਹੁਣ ਜਾ ਰਹੇ ਹਾਂ, ਉਹ ਹੈਗਾ ਆਪਣਾ ਜੀ ਪਾਰਕ। ਹਾਂਜੀ, ਪਾਰਕ ਆ ਜੀ। ਤੇ ਆਪਾਂ ਹੁਣ ਆਹ ਲਓ ਜੀ, ਗੁਰਦੁਆਰੇ ਤੋਂ ਬਾਹਰ ਨਿਕਲ ਚੁੱਕੇ ਹਾਂ। ਦੇਖੋ ਕਿੰਨਾ ਰਸ਼ ਆ, ਬਹੁਤ ਜ਼ਿਆਦਾ। ਆ ਵਿੱਚ ਹੀ ਬਾਜ਼ਾਰ ਆ, ਅੱਗੇ ਜਾ ਕੇ ਆ ਲਓ ਕੱਪੜੇ ਆ ਗਏ। ਤੇ ਉਸ ਤੋਂ ਜਿਹੜੀ ਮਰਜ਼ੀ ਚੀਜ਼ ਤੁਸੀਂ ਲੈ ਸਕਦੇ ਆ, ਬਹੁਤ ਮਤਲਬ ਸਸਤੀ ਹੈ ਇੱਥੇ, ਸ਼ੱਕਰ, ਗੁੜ, ਮਿਰਚਾਂ, ਮਸਾਲੇ ਤੇ ਬਹੁਤ ਜ਼ਿਆਦਾ। ਥੋੜ੍ਹਾ ਜਿਹਾ ਦਿਖਾਇਆ ਤੁਹਾਨੂੰ ਬਾਜ਼ਾਰ ਇੱਧਰ ਕਰੀਮਪੁਰੇ ਦਾ, ਲੁਧਿਆਣਾ। ਆਹ ਲਓ ਜੀ, ਸੌਰੀ, ਇੱਥੇ ਸਭ ਤੋਂ ਜ਼ਿਆਦਾ ਸਸਤਾ ਇੱਥੇ ਸਮਾਨ ਆ, ਸਭ ਤੋਂ ਜ਼ਿਆਦਾ। ਤੁਹਾਨੂੰ ਜੇ ਮੇਰਾ ਇਹ ਵਧੀਆ ਲੱਗਿਆ ਵਲੌਗ, ਜਿੰਨਾ ਕੁ ਪਾਇਆ, ਗੁਰੂ ਘਰ ਵੀ ਦਿਖਾਇਆ ਤੁਹਾਨੂੰ, ਬਾਜ਼ਾਰ ਵੀ ਦਿਖਾਇਆ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੀ ਆਪਣੀ Pammi Dhaliwal ਜੀ। ਤੁਸੀਂ ਮੇਰੀ ਯੂਟਿਊਬ ਫੈਮਿਲੀ ਬੜੀ ਪਿਆਰੀ ਹੋ, ਮੇਰੇ ਬੱਚੇ ਬਹੁਤ ਪਿਆਰੇ ਆ। ਆਹ ਲਓ 40 ਰੁਪਈਏ ਜਿਵੇਂ ਚਾਹ ਪੱਤੀ, ਮਨਿਆਰੀ ਦਾ ਸਮਾਨ, ਪਤਾ ਨਹੀਂ ਕੀ ਕੀ ਆ ਜੀ, ਪਰਾਂਦੀਆਂ, ਪਤਾ ਨਹੀਂ ਕੀ ਕੀ ਅੱਗੇ ਜਾ ਕੇ। ਚਲੋ ਮੈਂ ਦਿਖਾਣਾ ਤਾਂ ਹੈ ਨਹੀਂ ਸੀ, ਗੁਰੂ ਘਰ ਆਏ ਸੀ, ਮੈਂ ਕਿਹਾ ਚਲੋ ਬਾਜ਼ਾਰ 'ਚ ਨਿਕਲੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਬਾਜ਼ਾਰ ਵੀ ਦਿਖਾ ਦਿੰਦੇ ਹਾਂ, ਠੀਕ ਆ ਜੀ। ਆਹ ਲਓ ਹਲਦੀ, ਮਿਰਚਾਂ, ਇਹ ਤਾਂ ਨੱਕ ਨੂੰ ਬਹੁਤ ਚੜ੍ਹਦੀਆਂ ਨੇ, ਮੈਂ ਤਾਂ ਛਿੱਕਾਂ ਹੀ ਆਈ ਗਈਆਂ। ਬਹੁਤ ਜ਼ਿਆਦਾ ਸਸਤਾ ਸਮਾਨ ਆ। ਇਹ ਗੁਰੂ ਘਰ ਵਿੱਚ ਹੀ ਅੱਗੇ ਜਾ ਕੇ ਬਸ। ਗੁਰੂ ਘਰ ਮੱਥਾ ਟੇਕਣ ਆਉਂਦੇ ਆ ਸੰਗਤ ਤੇ ਇੱਥੋਂ ਵੀ ਸਮਾਨ ਵੀ ਖਰੀਦ ਕੇ ਲੈ ਜਾਂਦੀ ਆ। ਬੱਚੀਆਂ ਦਾ ਸਮਾਨ, ਨੂੰਹਾਂ ਧੀਆਂ ਦਾ, ਚੂੜੀਆਂ, ਪਰਾਂਦੀਆਂ, ਮੰਗਲ ਸੂਤਰ, ਪਤਾ ਨਹੀਂ ਕੀ ਕੀ ਆ ਜੀ, ਬਹੁਤ ਕੁਛ ਪਿਆ। ਇਹ ਤੁਹਾਨੂੰ ਬਾਜ਼ਾਰ ਮੈਂ ਇੱਧਰ ਦਿਖਾਇਆ। ਤੇ ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਿਆ, ਵਧੀਆ ਲੱਗਿਆ ਵੀ ਮੈਂ ਤੁਹਾਨੂੰ ਅੱਗੇ ਹੋਰ ਦਿਖਾਉਂਗੀ ਲੁਧਿਆਣੇ ਦਾ ਕੋਈ, ਮਤਲਬ ਕਿ ਜਾਂ ਕੋਈ ਮਾਲ ਦਿਖਾਵਾਂਗੇ ਅਸੀਂ ਤੁਹਾਨੂੰ। ਬਾਕੀ ਗੁਰੂ ਘਰ ਜਿਹੜੇ ਹੋਣਗੇ, ਮੰਦਿਰ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦਿਖਾਉਂਗੀ। ਆਹ ਸੇਲਾਂ ਲੱਗੀਆਂ ਹੋਈਆਂ ਇੱਥੇ ਬਹੁਤ ਸਸਤੀਆਂ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।